36 ਕਿਲੋ।
35-36 ਕਿਲੋ ਵਾਲੀ ਗਾਂ ਤੁਹਾਨੂੰ ਦਿਖਾਉਣੇ ਆ ਮਿੱਤਰੋ। ਤੇ ਰੇਟ 'ਚ ਆਪਾਂ ਇਹ ਗਾਵਾਂ ਮਿੱਤਰੋ ਇੱਕ ਫਾਰਮ ਤੋਂ ਨਾ ਤੁਹਾਨੂੰ ਬਹੁਤ ਘੱਟ ਮਿਲਣਗੀਆਂ ਦੇਖਣ ਨੂੰ। ਚੋਟੀ ਦੇ ਵਪਾਰ ਵਾਲਾ ਕੰਮ, ਵਹਿੜ ਆਪ ਵੀ ਬਹੁਤ ਜ਼ਿਆਦਾ ਚੰਗੀ ਆ, ਪਰ ਵੱਛੀ ਨੂੰ ਜਨਮ ਦੇਣਾ। ਇਹ ਦੇਖ ਲਓ ਤੁਸੀਂ ਹਨਾ ਲੇਵੇ।
65,000 ਦੀ ਵੀਰੇ।
ਟਾਟਾ ਬਾਟਾ ਜਮਾ ਫਿਕਸ।
65 ਦੀ ਦੇ ਦਾਂਗੇ।
ਮਾਣ ਤਾਣ।
ਮਾਣ ਤਾਣ ਹੋ ਜੀ, 62 ਦੀ ਦੇ ਚੱਲ ਬਾਹਲਾ ਤੁਸੀਂ ਕਹਿੰਦੇ, ਤੁਹਾਡੀ ਵੀਡੀਓ ਦੇਖ ਕੇ ਆਪਾਂ 62,000 ਦੀ।
ਆ ਦੇਖੋ ਹੁਣ ਤੁਸੀਂ ਸਾਈਡ ਤੇ ਲੇਵਾ ਚੈੱਕ ਕਰ ਲਓ, ਐਨ ਲੇਵੇ ਕੰਨੀਓ ਤਾਂ ਨਾ ਮੈਂ ਕਹਿੰਦਾ ਕਿਸੇ ਪਾਸਿਓਂ।
ਨਾੜਾ ਨੂੜਾ ਦੇਖੋ ਵੀਰੇ, ਦੁੱਧ ਨਹੀਂ ਇਹਦੇ।
ਹਾਂ, ਤੋਰ ਤੂਰ ਤੁਸੀਂ ਦੇਖੋਗੇ ਨਾ ਜਮਾ ਐਨ ਪੂਰੀ ਕਾਮਯਾਬ ਪੂਰੀ। ਇਹ ਆਹ ਦੇਖੋ ਮਿੱਤਰੋ, 12 ਤੋਂ 1 ਵਜੇ ਤੱਕ ਦੀ ਵੀਡੀਓ ਆਪਾਂ ਬਣਾਉਨੇ ਆ। ਤਾਜੀ ਸੂਈ ਮਗਰ ਵੱਛੀ ਹੈ, ਰੇਟ ਵੀ ਜਿਹੜਾ ਹੈਗਾ 82,000 ਰੁਪਏ ਕੁੰਡਾ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਆਪਾਂ ਫਿਰ ਬਾਈ ਕੁਲਦੀਪ ਕੋਲੇ ਪਹੁੰਚੇ ਹੋਏ ਸੀਗੇ। ਬਾਈ ਕੁਲਦੀਪ ਦਾ ਪਿੰਡ ਆ ਗਿਆ ਦਲੇਰ ਵਾਲਾ, ਜ਼ਿਲ੍ਹਾ ਪੈ ਜਾਂਦਾ ਮਿੱਤਰੋ ਮਾਨਸਾ। ਆਪਾਂ ਨਾ ਬਾਈ ਕੋਲੇ ਜਿੰਨੀਆਂ ਵੀ ਗਾਵਾਂ ਰੱਖੀਆਂ ਨੇ ਘਰੇ ਹਨਾ, ਉਹ ਸਾਰੀਆਂ ਦੀ ਸਾਰੀਆਂ ਉੱਤੇ ਆਪਾਂ ਕੈਮਰਾ ਲਾ ਕੇ ਤੁਹਾਨੂੰ ਦਿਖਾ ਦਈਏ। ਇੱਕ ਤੋਂ ਵੱਧ ਕੇ ਇੱਕ ਗਾਂ ਬਾਈ ਕੋਲੇ ਦੇਖਣ ਨੂੰ ਮਿਲੂਗੀ। ਆ ਪਿਓਰ HF ਨਸਲ ਦੀਆਂ ਗਾਵਾਂ ਵੀ ਮਿਲ ਜਾਣਗੀਆਂ ਹਨਾ, ਦੋਗਲੀਆਂ ਵੀ ਮਿਲ ਜਾਣਗੀਆਂ। ਬਾਕੀ ਇੱਥੇ ਨਾ ਜੇ ਗੱਲ ਕਰੀਏ ਜ਼ਿਆਦਾਤਰ ਗਾਵਾਂ ਹੁੰਦੀਆਂ ਗੱਭਣਾਂ, ਤੇ ਜੇ ਕੋਈ ਗਾਂ ਸੂਈ ਸਵਾਈ ਹੋਈ ਆਪਾਂ ਉਹ ਵੀ ਤੁਹਾਨੂੰ ਦਿਖਾ ਦਾਂਗੇ। ਇੱਕ ਵਾਰ ਮੈਂ ਫੇਰ ਕਹਾਂ ਵੀ ਕੱਲੀ ਕੱਲੀ ਦੇ ਉੱਤੇ ਆਪਾਂ ਤੁਹਾਨੂੰ ਕੈਮਰਾ ਲਾ ਕੇ ਦਿਖਾ ਦਈਏ, ਕਿਉਂਕਿ ਫਿਰ ਤੁਹਾਡੇ ਧਿਆਨ ਦੇ ਵਿੱਚ ਆਜੂ ਕਿਹੋ ਜਿਹੀਆਂ ਗਾਵਾਂ ਜਿਹੜੀਆਂ ਹੈਗੀਆਂ ਬਾਈ ਦੇ ਫਾਰਮ ਤੇ ਦੇਖਣ ਨੂੰ ਮਿਲਦੀਆਂ ਨੇ। ਬਾਕੀ ਆਪਾਂ ਤੁਹਾਨੂੰ ਦੱਸ ਕੇ ਗੱਲ ਵੀ ਹਨਾ, ਜਿਵੇਂ ਇੱਥੋਂ ਲੈ ਕੇ ਇਹ ਇੱਧਰਲਾ ਪੁਆਇੰਟ ਐਂਡ ਆ ਗਿਆ। ਇਹਨਾਂ ਗਾਵਾਂ ਦੇ ਵਿੱਚੋਂ ਜੇ ਆਪਾਂ ਗੱਲ ਕਰੀਏ ਮਿੱਤਰੋ ਹਨਾ, ਤੁਹਾਨੂੰ ਕੁਛ ਕੁ ਗਾਵਾਂ ਆਪਾਂ ਤੋਰ ਕੇ ਦਿਖਾਵਾਂਗੇ ਤੇ ਕੁਛ ਕੁ ਗਾਵਾਂ ਜੇ ਗੱਲ ਕਰੀਏ ਆਪਾਂ ਖੜੀਆਂ ਦੀ ਡਿਟੇਲ ਦੇਵਾਂਗੇ। ਇੱਧਰਲੇ ਪਾਸੇ ਮੱਝਾਂ ਵੀ ਆ ਗਈਆਂ। ਇਹ ਗਾਂ ਜੇ ਗੱਲ ਕਰੀਏ ਤਾਜੀ ਸੂਈ ਗਾਂ ਆ ਗਈ ਹਨਾ ਜਿਵੇਂ, ਤੇ ਇਹਨਾਂ ਦੇ ਬੱਚੇ ਆ ਗਏ ਇੱਧਰਲੇ ਪਾਸੇ। ਇਹ ਆਪਾਂ ਮੱਝਾਂ ਦੀ ਡਿਟੇਲ ਵੀ ਬਾਈ ਤੋਂ ਕਨਫਰਮ ਕਰਾਂਗੇ। ਬਾਕੀ ਆਜੋ ਸਾਰੀ ਗੱਲਬਾਤ ਆਪਾਂ ਬਾਈ ਤੋਂ ਜਾਣਕਾਰੀ ਤੁਹਾਨੂੰ ਲੈ ਕੇ ਦਿੰਨੇ ਆ। ਜੇ ਜਾਣਕਾਰੀ ਰੇਟ ਚੰਗੇ ਲੱਗੇ, ਪਸ਼ੂ ਚੰਗੇ ਲੱਗੇ ਨਾ, ਕਮੈਂਟ ਕਰਕੇ ਦੱਸ ਜ਼ਰੂਰ ਦਿਓ। ਆਓ ਕਰਾਂਗੇ ਗੱਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਆਪਣਾ ਨਾਮ ਦੱਸੋਗੇ?
ਮੇਰਾ ਨਾਮ ਬਾਈ ਕੁਲਦੀਪ।
ਕੁਲਦੀਪ। ਅੱਛਾ ਬਾਈ ਕੁਲਦੀਪ, ਜੇ ਗੱਲ ਕਰੀਏ ਆਪਣੇ ਫਾਰਮ ਆ ਗਿਆ ਜਿਹੜਾ ਤੁਹਾਡਾ ਪਿੰਡ ਦਲੇਰ ਵਾਲੇ ਦੇ ਵਿੱਚ ਆ ਗਿਆ।
ਹਾਂ ਬਾਈ, ਪਿੰਡ ਹਾਂ, ਜ਼ਿਲ੍ਹਾ ਮਾਨਸਾ ਬਾਈ।
ਤੇ ਜ਼ਿਲ੍ਹਾ ਮਾਨਸਾ ਪੈ ਜਾਂਦਾ? ਨੇੜੇ ਵਾਲੇ ਪਿੰਡ ਕਿਹੜੇ ਕਿਹੜੇ ਆ ਗਏ?
ਨੇੜੇ ਬਈ ਆਪਣਾ ਪਿੰਡ ਹੈਗਾ ਅੱਕਾਂ ਵਾਲੀ, ਦਾਨੇ ਵਾਲਾ, ਕੋਰ ਵਾਲਾ, ਮੰਦਰਾਂ, ਮਲਕੋ, ਆਨੰਦਗੜ੍ਹ।
ਠੀਕ ਹੈ। ਅੱਛਾ, ਇਹ ਬੋਹਾ ਜਿਹੜਾ ਆਪਣਾ ਬੋਹਾ ਬੁਢਲਾਡਾ ਰਹਿ ਜਾਂਦਾ, ਉਹ ਵੀ ਨੇੜੇ ਹੀ ਰਹਿ ਜਾਂਦਾ?
ਹਾਂ, ਬੋਹਾ ਵੀਰੇ ਆਪਾਂ ਨੂੰ 6-7 ਕਿਲੋਮੀਟਰ ਹੈ।
ਠੀਕ ਹੈ।
ਤੇ ਬੁਢਲਾਡਾ ਹੈਗਾ 13-14 ਕਿਲੋਮੀਟਰ।
ਠੀਕ ਆ। ਅੱਛਾ ਬਾਈ ਕੁਲਦੀਪ, ਜਿਵੇਂ ਆਪਾਂ ਗੱਲ ਕਰੀਏ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਜਾਂਦੇ ਰਹਿੰਦੇ?
ਹਾਂ ਵੀਰੇ।
ਘੱਟੋ ਘੱਟ ਵੀ 15 ਤੋਂ 20 ਨਗ ਹੁੰਦੇ ਹੀ ਹੁੰਦੇ ਆ।
ਹਾਂ, ਹਰ ਟਾਈਮ।
ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਕੋਲੇ ਵੀ ਘੱਟੋ ਘੱਟ 20 ਨਗ ਤਾਂ ਖੁੱਲੇ ਹੀ ਆ।
20 ਨਗ, 20 ਤਾਂ ਵੀਰੇ ਆਪਣੇ ਕੋਲੇ ਗਾਵਾਂ ਨੇ।
ਹਾਂ।
ਦੋ ਮੈਸਾਂ ਨੇ ਆਪਣੇ ਕੋਲ।
ਦੋ ਮੱਝਾਂ ਨੇ।
ਹਾਂ ਵੀਰੇ।
ਅੱਛਾ, ਕਿਹੜੇ ਪਾਸੋਂ ਸਟਾਰਟ ਕਰੀਏ ਫਿਰ?
ਕਿੱਧਰੋਂ ਮਰਜ਼ੀ ਲਗਾ।
ਇਹ ਇੱਧਰ ਹੀ ਆ ਜਾ ਪਹਿਲੇ ਨੰਬਰ ਵਾਲੀ ਤੋਂ, ਹਨਾ?
ਹਾਂ।
ਜਿਵੇਂ ਆਪਾਂ ਗੱਲ ਕਰੀਏ ਪਹਿਲੇ ਨੰਬਰ ਵਾਲੀ ਗਾਂ ਤੁਹਾਡੀ ਹੈਗੀ ਜਿਵੇਂ ਬਹੁਤ ਜ਼ਿਆਦਾ ਵੱਡੀ ਆ।
ਹਾਂ ਵੀਰੇ।
ਇਹ ਸੂਆ ਕਿੰਨਵਾਂ ਸੂੰਦੀ ਆ ਬਾਈ?
ਦੂਜਾ ਸੂਆ ਸੂੰਦੀ ਆ ਬਈ।
ਦੂਜਾ ਸੂਆ।
ਹਾਂ ਵੀਰੇ।
ਦਿਨ ਕਿੰਨੇ ਕੁ ਬਾਕੀ ਲੈ?
ਉਹ ਤਿਆਰ ਵਾਂਗੂ 2-4 ਦਿਨ ਲਊਗੇ।
ਠੀਕ ਹੈ ਗੱਲ ਹਨਾ। ਮੈਨੂੰ ਐਂ ਲੱਗਦਾ ਯਾਰ ਵੀ ਜੇ ਲਿਜਾਣ ਤੇ ਦੇਣ ਆਈ ਤਾਂ 5 ਵੀ ਕੱਢ ਸਕਦੀ ਆ ਹਨਾ।
ਹਾਂ ਬਈ, ਉਹ ਸਾਡੇ ਹਿਸਾਬ ਨਾਲ ਤਿਆਰ ਆ।
ਖੋਲੀ ਇਹ ਆ ਦੇਖੋ, ਬਾਕੀ ਬਾਈ ਕਹਿੰਦਾ ਵੀ ਆਪਣੇ ਕੋਲੋਂ ਤਿਆਰ ਆ ਗਾਂ। ਲੇਵਾ ਲੂਵਾ ਜਿਹੜਾ ਹੈਗਾ ਪੂਰਾ ਚੰਗਾ ਤਿਆਰ ਕੀਤਾ, ਲੰਮੀ ਬਹੁਤ ਆ, ਕੱਦ ਕਾਠ ਵੀ ਬਹੁਤ ਆ ਗਾਂ ਦਾ। ਐਡੀ ਗਾਂ ਦੇਖਣ ਨੂੰ ਮਤਲਬ ਨਾ ਘੱਟ ਹੀ ਮਿਲਦੀ ਆ। ਤੇ ਲੇਵੇ ਵਾਲੇ ਪਾਸੇ ਤੁਸੀਂ ਦੇਖੋਗੇ ਜਦੋਂ ਐਨ ਲੇਵੇ ਨੂੰ ਤਾਂ ਜਮਾ ਮਾਰਦੀ ਤੀ ਜੱਜਮੈਂਟ ਤੁਸੀਂ ਕਰ ਲਓ ਹੁਣ ਹਨਾ, ਪਸ਼ੂ ਦੇਖ ਕੇ ਜੱਜਮੈਂਟ ਕਰ ਲਿਆ ਕਰੋ ਵੀ ਇਹ ਕਿੰਨਾ ਕੁ ਦੁੱਧ ਦੇਊਗੀ। ਇਹ ਲੈ ਜਾ ਬਈ, ਇਹ ਆ ਦੇਖੋ ਹੁਣ ਤੁਸੀਂ ਸਾਈਡ ਤੇ ਲੇਵਾ ਚੈੱਕ ਕਰ ਲਓ, ਐਨ ਲੇਵੇ ਕੰਨੀਓ ਤਾਂ ਨਾ ਮੈਂ ਕਹਿੰਦਾ ਕਿਸੇ ਪਾਸਿਓਂ
ਨਾੜਾ ਨੂੜਾ ਦੇਖੋ ਵੀਰੇ, ਦੁੱਧ ਨਹੀਂ ਇਹਦੇ।
ਇਹ ਮਾਰ ਹੀ ਹੈ ਨਹੀਂ। ਅੱਛਾ ਕੁਲਦੀਪ, ਜਿਵੇਂ ਇਹ ਗਾਂ ਆ ਗਈ, ਵੈਸੇ ਤਾਂ ਆਪਾਂ ਪਤਾ ਲੱਗ ਹੀ ਜਾਂਦਾ ਹਨਾ ਦਰਸ਼ਕਾਂ ਨੂੰ ਵੀ ਕਿੰਨੇ ਕੁ ਦੁੱਧ ਵਾਲੀ ਹੈ।
ਹਾਂ ਬਈ। ਹਾਂ ਬਈ। ਹਾਂ ਬਈ,
ਆਈਡੀਆ ਕਿੱਥੋਂ ਕੁ ਤੱਕ ਦਾ ਵੀ ਮਤਲਬ ਆਪਾਂ ਕਹਿ ਦਈਏ?
ਬਾਹਲਾ ਨਹੀਂ ਕਹਿੰਦੇ ਵੀ 30 ਕਿਲੋ ਦੁੱਧ ਦਊ।
ਠੀਕ ਹੈ, ਵੀ 30 ਤੋਂ ਤਾਂ ਮਤਲਬ ਦੇਣਾ ਹੀ ਦੇਣਾ।
ਹਾਂ ਬਈ, ਵੱਧ ਦਊਗੀ, ਆਪਾਂ 30 ਕਿਲੋ ਕਹਾਂਗੇ।
ਆਪਾਂ ਜਾਣ ਕੇ ਘੱਟ ਕਿਹਾ ਫਿਰ ਹਨਾ।
ਹਾਂ ਹਾਂ ਵੀਰੇ, ਆ ਲੇਵੇ ਹਿਸਾਬ ਨਾਲ ਮੈਂ ਵੱਧ ਵੀ ਕਹਿ ਸਕਦਾ, 30 ਕਿਲੋ ਦਊ ਦੁੱਧ।
ਇਹ ਆ ਦੇ ਹਾਂ ਠੀਕ ਹੈ। ਅੱਛਾ, ਇਹਦਾ ਕੀ ਰੇਟ ਆ ਗਿਆ ਬਾਈ ਇਹਦਾ?
ਇਹਦਾ 1.30 ਵੀਰੇ।
ਤੇ ਮਾਨ ਤਾਣੇ ਚ ਹੋ ਜਾਊਗਾ?
ਹਾਂ ਵੀਰੇ, ਹਰੇਕ ਦਾ ਮਾਨਤਾਨ ਹੋ ਜੂ ਜਿਹੜਾ ਵੀ ਬੰਦਾ ਆਊ।
ਠੀਕ ਆ। ਅੱਛਾ, ਜਿਵੇਂ ਦੂਜੇ ਨੰਬਰ ਵਾਲੀ ਆ ਗਈ ਬਾਈ।
ਇਹ ਭਲੂਣ ਬੱਚੀ ਸੂੰਦੀ ਆ ਵੀਰੇ, ਖੀਰੀ।
ਅੱਛਾ, ਖੀਰੀ ਆ।
ਹਾਂ ਬਈ,
ਲੈ ਯਾਰ ਕਮਾਲ ਦੀ ਗੱਲ ਆ, ਦੇਖ ਬੈੱਡ ਬੁੱਡ ਕਿੱਡਾ ਵੱਡਾ ਹਨਾ।
ਏਦਾਂ ਲਊ 10-12 ਇਹ।
ਅੱਛਾ, ਦਿਨ ਵੀ 10-12 ਲੈ ਜੂਗੀ।
ਹਾਂ ਬਈ,
ਠੀਕ ਹੈ ਯਾਰ। ਲੈ ਖੀਰੀ, ਲੈ ਯਾਰ ਪਹਿਲੇ ਸੂਏ ਚੰਗਾ ਦੁੱਧ ਪਾਉਣ ਵਾਲੀ ਬਹਿੜ ਆ ਮਿੱਤਰੋ।
ਪਲੇ ਹੁਣ ਪਾਉਣ ਲੱਗਿਆ ਇਹ ਪ੍ਰੋਪਰ।
ਖੀਰੀ ਆ ਗਈ ਦੰਦਾਂ ਤੋਂ, ਕੋਈ ਐ ਨਹੀਂ ਹੈਗਾ ਹਨਾ ਵੀ ਉਮਰ ਦੀ ਬਾਹਲੀ ਵੱਡੀ ਹੈ, ਛੋਟੀ ਉਮਰ ਦੀ। ਤੇ ਤੋਰ ਤੂਰ ਤੁਸੀਂ ਦੇਖੋਗੇ ਨਾ ਜਮੈਣ ਪੂਰੀ ਕਾਮਯਾਬ, ਪੂਰੀ ਸਰੀਰ ਦੀ ਜਿਹੜੀ ਹੈਗੀ ਹੈ ਨਾ ਬਣਤਰ ਮੂੰਤਰ ਚੰਗੀ ਆ, ਚੰਗੀ ਪਲੀ ਆ। ਲੈ ਆਹ ਦੇਖ ਯਾਰ, ਬਿਊਟੀ ਵੀ ਚੈੱਕ ਕਰ ਲਓ। ਪਹਿਲੇ ਸੂਏ ਸੂਣਾ, ਹਜੇ ਦਿਨ ਕਿੰਨੇ ਲੈ ਜੂਗੀ ਬਾਈ?
ਦਿਨ ਵੀਰੇ 10 ਲੈ ਜੂ ਸਹੀ।
ਅੱਛਾ, 10 ਦਿਨ ਲੈ ਜੂ।
ਹਾਂ,
ਤੇ ਜੇ ਆਪਾਂ ਇਹਦੇ ਦੁੱਧ ਦੀ ਗੱਲ ਕਰੀਏ, ਦੁੱਧ ਕਿੰਨਾ ਕੁ ਪਾ ਸਕਦੀ ਹੈ ਫਿਰ?
ਦੁੱਧ ਦਾ ਕੋਈ ਐਸਟੀਮੇਟ ਹੀ ਨਹੀਂ ਕਿੰਨਾ ਕੱਢ।
ਐਸਟੀਮੇਟ ਹੀ ਨਹੀਂ ਹਨਾ, ਜੇ ਮਤਲਬ 30 ਵੀ ਪਾ ਸਕਦੇ ਆ ਮਿੱਤਰੋ, ਮੈਂ ਤੁਹਾਨੂੰ ਦੱਸਾਂ ਗੱਲ, 20 ਤੇ ਵੀ ਰਹਿ ਸਕਦੀ ਹੈ, ਉਹ ਤਾਂ ਮੌਕੇ ਤੇ ਆ, ਤੁਸੀਂ ਦੇਖਣੀ ਹੈ ਤੁਹਾਨੂੰ ਕਿਵੇਂ ਲੱਗਦੀ ਹੈ।
ਹਾਂ, ਇਹ ਵੀਰੇ ਜਮਾ ਹਾਂ ਨਾ 1.35 ਦੇ।
ਰੇਟ ਕੀ ਰਹੂ ਇਹਦਾ? 1.35 ਦੀ।
ਹਾਂ ਵੀਰੇ,
ਠੀਕ ਆ। ਅੱਛਾ ਕੁਲਦੀਪ, ਜਿਵੇਂ ਹੁਣ ਤੀਜੇ ਨੰਬਰ ਵਾਲੀ ਵਹਿੜ ਆ ਗਈ ਆਹ ਹਨਾ, ਪਹਿਲਾ ਸੂਆ।
ਇਹ ਵੀਰੇ ਪਹਿਲਾ ਸੂਆ ਸੂੰਦੀ ਆ। ਹਾਂ ਵੀਰੇ,
ਅੱਛਾ, ਪਹਿਲਾ ਸੂਆ ਸੂੰਦੀ ਹੈ ਤੇ ਦਿਨ ਕਿੰਨੇ ਕੁ ਲੈ ਜੂ?
ਇਹ ਲੈ ਜੂ ਹਫਤਾ ਵੀਰੇ।
ਤੇ ਹਫਤਾ ਲੈ ਜੂਗੀ। ਤੇ ਇਹ ਵੱਛੀ ਜੇ ਕੋਈ ਪਤਾ ਕਿ ਵੀ ਕਿਹੜੇ ਸੀਮਨ ਦੀ ਆ?
ਹਾਂ, ਇਹ ਵਰਲਡ ਵਾਈਡ ਦੀ ਆ ਬਈ।
ਵਰਲਡ ਵਾਈਡ ਦੀ ਆ।
ਹਾਂ, ਇਹਨੂੰ ਅੱਗੇ ABS ਦਾ ਸੈਕਸਡ ਸੀਮਨ ਲੱਗਿਆ।
ਅੱਛਾ, ਸੈਕਸਡ ਸੀਮਨ।
ਹਾਂ ਵੀਰੇ, ਮੂੰਹੋਂ ਦੋ ਦੰਦ ਆ ਇਹ, ਚੈੱਕ ਵੀ ਕਰਵਾ ਸਕਦੇ ਆਪਾਂ।
ਲੈ ਵੀ ਮਿੱਤਰ, ਅੱਛਾ ਲੈ ਵੀ ਮਿੱਤਰੋ, ਜੀ ਇਹ ਗੱਲ ਕਰੀਏ ਨਾ ਆਪਾਂ, ਸੈਕਸਡ ਸੀਮਨ ਤੋਂ ਗੱਭਣ ਹੈ। ਇਹਨੇ ਨਾ ਵਹਿੜ ਆਪ ਵੀ ਬਹੁਤ ਜ਼ਿਆਦਾ ਚੰਗੀ ਹੈ, ਪਰ ਵੱਛੀ ਨੂੰ ਜਨਮ ਦੇਣਾ। ਇਹ ਦੇਖ ਲਓ ਤੁਸੀਂ ਹਨਾ, ਲੇਵੇ ਵਾਲੇ ਪੱਖ ਤੋਂ ਤਾਂ ਐਨ ਪੂਰਾ ਸਿਰਾ ਲਾਈ ਖੜੀ ਹੈ। ਹਜੇ ਦਿਨ ਬਹੁਤ ਪਏ ਆ ਮਿੱਤਰੋ ਇਹਦੇ। ਚੰਗੀਆਂ ਵਹਿੜਾਂ ਜੇ ਕੋਈ ਬੰਦਾ ਰੱਖਣ ਦਾ ਸ਼ੌਕੀਨ ਹੈ ਤਾਂ ਉਹ ਇੱਥੇ ਫਾਰਮ ਤੇ ਆ ਕੇ ਪਹੁੰਚ ਕੇ ਆਪਦੀ ਭਾਲ ਜਿਹੜੀ ਹੈਗੀ ਪੂਰੀ ਕਰ ਸਕਦਾ। ਮਿੱਤਰੋ ਮੈਂ ਤੁਹਾਨੂੰ ਦੱਸਾਂ ਗੱਲ, ਇੱਕ ਆਪਾਂ ਇਹ ਗੱਲ ਕਹਿ ਸਕਦੇ ਹਾਂ ਵੀ ਅੱਜ ਆਪਾਂ ਗਾਵਾਂ ਦੇ ਮੰਡੀ 'ਚ ਹੀ ਪਹੁੰਚ ਗਏ, ਕਿਉਂਕਿ ਇੰਨੀਆਂ ਇੱਕ ਥਾਂ ਤੇ ਗਾਵਾਂ ਚੰਗੀਆਂ ਚੰਗੀਆਂ ਮਿਲਦੀਆਂ ਜਿਹੜੀਆਂ ਹੁੰਦੀਆਂ ਨਾ, ਬਹੁਤ ਔਖੀਆਂ ਹੁੰਦੀਆਂ। ਇਹ ਫਿਰ ਆਪਾਂ ਕੁਲਦੀਪ ਕਿੰਨੇ 'ਚ ਦੇਵਾਂਗੇ?
ਇਹ ਹਾਂ ਨਾ ਇੱਕ ਵੀਹ ਚ ਦੇ ਦਾਂਗੇ।
ਇੱਕ ਵਿੱਚ।
ਹਾਂ ਬਈ।
ਦੇਖ ਹੈ ਵੀ ਵੱਛੀ ਨੂੰ ਜਨਮ ਦੇਣਾ ਹਨਾ।
ਹਾਂ ਵੀਰੇ,
ਨਹੀਂ ਯਾਰ ਸੋਹਣੀ ਹੈ ਵਹਿੜ ਤੇਰੀ। ਅੱਛਾ ਜਿਵੇਂ ਅੱਛਾ ਆ ਵੀ ਆ ਗਈ ਯਾਰ ਜਿਵੇਂ ਇਹ ਵੀ ਪਹਿਲਣ।
ਪਲੀ ਪੁਲੀ ਬਹੁਤ ਆ, ਸਮੀ ਸੁਮੀ। ਇਹ ਪਹਿਲਣ ਹੈ ਵੀਰੇ, ਇਹ ਵੀ ਦੋ ਦੰਦ ਦਾ ਮੂੰਹ।
ਅੱਛਾ ਇਹ ਮੂੰਹੋਂ ਦੋ ਦੰਦ, ਪਹਿਲੇ ਸੂਏ ਸੂਗੀ ਤੇ ਦਿਨ ਕਿੰਨੇ ਬਾਕੀ ਹੈ ਵੀ, ਤੇ ਦੁੱਧ ਕਿੰਨਾ ਕੁ ਪਾ ਸਕਦੀ ਆ?
ਹਾਂ, ਦਿਨ ਵੀ 10 ਬਾਕੀ ਹੈ, ਸਹੀ ਹੈ ਜੀ। ਦੁੱਧ ਇਹ ਦਊਗੀ 25 ਕਿਲੋ ਵੀਰੇ।
ਠੀਕ ਹੈ। ਇਹ ਆ ਦੇਖੋ ਲੈ ਓਏ ਆਰਡਰ ਊਡਰ ਜੇ ਆਹਾ ਲੈ ਚੱਟ ਲੈ।
ਹਾਂ, ਹਜੇ 10 ਦਿਨ ਕੱਢਦੀ ਆ, ਆਰਡਰ ਪੂਰਾ ਵਧੀਆ ਤਿਆਰ ਕਰੂ। ਬਰੀਡ ਦੇਖੋ ਇਹਦੀ
ਇਹ ਅੱਛਾ ਇਹ ਸੀਮਨ ਕਿਹੜੇ ਦੀ ਆ ਬਈ?
ਬਈ, ਇਹ ਆਪ ABS ਦਾ, ਇਹਨੂੰ ਅੱਗੇ ਬਰੂਟ ਦਾ ਲੱਗਾ ਹੋਇਆ ਸੈਕਸਡ ਸੀਮਨ।
ਅੱਛਾ ਇਹ ਤੋਂ ਵੀ ਸੈਕਸਡ।
ਹਾਂ ਵੀਰੇ, ਫਾਰਮ ਦੀਆਂ ਬੱਚੀਆਂ ਲਈਆਂ ਨੇ ਦੋਹੇ।
ਲੈ ਲੈ ਮਿੱਤਰੋ ਲੈ ਇਹ ਆ ਦੇਖੀ ਲੈ, ਇਹ ਵੀ ਜਿਹੜੀਆਂ ਹੈਗੀਆਂ ਨਾ ਬਰੀਡ ਜਿਹੜੀ ਹੈਗੀ ਚੰਗੀ ਆ ਤੇ ਸੈਕਸਡ ਸੀਮਨ ਤੋਂ ਗੱਭਣ ਇਹ ਵੀ ਬੱਚੀ ਸੋਹਣੀ ਆ ਭਾਈ ਬੱਚੀ ਤੇਰੀ। ਹਜੇ ਤਾਂ ਲੇਵਾ ਲੂਵਾ ਯਾਰ ਇਹਨੇ ਮਤਲਬ ਐ।
ਪੂਰਾ ਪਲੀ ਹੁਣ ਪਾਉਣ ਲੱਗੀ ਇਹ ਜੀ।
ਹਾਂ ਅੱਛਾ ਜਿਵੇਂ ਆ ਆ ਗਈ ਯਾਰ ਤੇਰੇ ਕੋਲੇ ਪੰਜਵਾਂ ਨੰਬਰ,
ਇਹ ਵੀ ਵੀਰੇ ਪਹਿਲਾ ਸੂਆ ਸੂੰਦੀ ਆ।
ਇਹ ਵੀ ਪਹਿਲਾ ਸੂਆ, ਕਿੰਨੇ ਦਿਨ ਬਾਅਦ?
ਹਾਂ ਵੀਰੇ, ਇਹ ਚਾਰੇ ਪਹਿਲਣਾ ਨੇ ਵੀਰੇ, ਦੂਜਾ ਨੰਬਰ ਲੱਗ ਚਾਰ ਨੰਬਰ।
ਚਾਰੇ ਪਹਿਲਣਾ ਆ ਗਈਆਂ। ਅੱਛਾ ਇਹ ਕਿੰਨੇ ਕੁ ਦਿਨ ਕੱਢ ਜੂ?
ਇਹ ਵੀ ਲੈ ਜੂ ਬਈ 7-8 ਦਿਨ।
ਲੈ ਜੂ ਖੁੱਲੇ ਹਨਾ।
ਹਾਂ ਬਈ, ਹਾਂ ਹਾਂ
ਤੇ ਦੁੱਧ ਜੇ ਗੱਲ ਕਰਕੇ ਪਹਿਲਣ ਵੱਛੀ ਹੈ ਜਿਹੜੀ, ਇਹ ਕਿੰਨਾ ਕੁ ਪਾ ਸਕਦੀ ਆ?
ਹਾਂ ਹਾਂ ਬਈ, ਇਹ 20-22 ਕਿਲੋ ਪਾਊ ਵੀਰੇ।
20-22 ਕਿਲੋ ਹੈ।
ਹਾਂ ਵੀਰੇ,
ਹੈ ਹਾਂ ਫੇਸ ਦੇਖ, ਕਹਿੰਦਾ ਬਾਈ ਵੀ ਕਹਿੰਦਾ ਨਾ ਲੈ ਬਾਹਲੀਆਂ ਸਿਰਾ ਵੱਛੀਆਂ ਨੇ ਮਿੱਤਰੋ, ਚਾਰ ਦੀਆਂ ਚਾਰ ਚਾਰੇ ਪਹਿਲਣਾ ਵੱਛੀਆਂ ਨੇ ਤੇ ਹੈ ਵੀ ਇੱਕ ਤੋਂ ਵੱਧ ਕੇ ਇੱਕ ਗਾ।
ਹਾਂ ਵੀਰੇ, ਹਾਂ।
ਲੈ ਇਹਦਾ ਰੇਟ ਕੀ ਰਹੂ ਬਾਈ?
ਇਹਦਾ 1.10 ਵੀਰੇ।
ਇਹਦਾ 1,10,000।
ਹਾਂ
ਲੈ ਮਿੱਤਰੋ ਇਹੋ ਜਿਹੇ ਦਿਨਾਂ ਦੇ ਵਿੱਚ ਤੁਹਾਨੂੰ ਇਹੋ ਜਿਹੇ ਰੇਟ ਦੇ ਵਿੱਚ ਜਿਹੜੀਆਂ ਬਹਿੜਾਂ ਮਿਲੀ ਜਾਂਦੀਆਂ ਤੇ ਚੰਗਾ ਮੰਨੋ ਤੁਸੀਂ। ਜਿਵੇਂ ਹੋਰ ਗੱਲ ਇਹੋ ਜਿਹੇ ਦਿਨਾਂ ਦੇ ਵਿੱਚ ਨਾ ਮੈਂ ਕਹਿੰਦਾ ਪੂਰੀ ਤੇਜ਼ੀ ਹੁੰਦੀ ਸੀ, ਇਹ ਕੀ ਥੋੜਾ ਜਿਹਾ ਮੰਦਾ ਜ਼ਰੂਰ ਹੈ ਹਨਾ, ਤਾਂ ਕਰਕੇ ਇਹ ਮਤਲਬ ਰੇਟ ਆ ਜਿਹੜੇ ਮਿੱਤਰੋ ਤੁਹਾਨੂੰ ਸਾਵੇਂ ਜਿਹੇ ਰੇਟਾਂ ਦੇ ਵਿੱਚ ਜਿਹੜੀ ਹੈਗੀ ਚੀਜ਼ ਮਿਲੀ ਜਾਂਦੀ ਹੈ।
ਹਾਂ ਵੀਰੇ।
ਅੱਛਾ ਜਿਵੇਂ ਅੱਗੇ ਆ ਗਈ ਆਹ ਸੂਆ ਦੱਸ ਇਹਦਾ ਵੱਡੀ ਵਹਿੜ ਦਾ।
ਇਹ ਵੀ ਦੂਜਾ ਸੂਆ, ਇਹਨੂੰ 2 ਘੰਟੇ ਹੋ ਗਏ ਇਹਨੂੰ ਆਈ ਨੂੰ, ਠੰਡ ਕਰਕੇ ਨਵਾਈ ਨਹੀਂ ਹੈ ਆਪਾਂ।
ਅੱਛਾ ਠੀਕ ਹੈ, ਦੂਜਾ ਸੂਆ ਤੇ ਕਿੰਨੇ ਦਿਨ ਲੈਂਦੀ ਹੈ?
ਇਹ ਵੀਰੇ ਲਓ 2-4 ਦਿਨ।
ਠੀਕ ਹੈ, ਕਿੰਨਾ ਕੁ ਦੁੱਧ ਪਾਉਣ ਦੀ ਆਸ ਹੈ?
ਹਾਂ, ਦੇ ਦੂ ਵੀਰੇ 30 ਕਿਲੋ। ਇਹ ਪਲੂਨ ਨੇ ਇਹਨੂੰ 28-29 ਕਿਲੋ ਕੱਢਿਆ।
ਲਿਆ ਕਰਾਂ। ਠੀਕ ਹੈ, ਇਹ ਆ ਦੇਖਿਓ ਲੈ।
ਇਹ ਹਜੇ ਹੁਣੀ ਆਈ ਹੈ, 2 ਘੰਟੇ ਹੋ ਗਏ, ਠੰਡ ਕਰਕੇ ਨਵਾਈ ਨਹੀਂ।
ਅੱਛਾ 2 ਘੰਟੇ ਹੀ ਹੋਏ ਆ ਬਾਈ ਕਹਿੰਦੇ ਆਈ ਨੂੰ ਤੇ ਹਜੇ ਨਵਾਈ ਨਹੀਂ।
ਸਾਈਜ਼ ਦੇਖੋ ਇਹਦਾ ਕਿੱਦਾਂ।
ਤੋਰ ਤੂਰ ਤੁਸੀਂ ਇਹਦੀ ਵੀ ਚੈੱਕ ਕਰ ਲਓ। ਲੇਵੇ ਵਾਲਾ ਪੱਖ ਤਾਂ ਮੈਂ ਕਹਿੰਦਾ ਵੀ ਕਿਸੇ ਨੂੰ ਕਹਿਣ ਦੀ ਲੋੜ ਹੀ ਨਹੀਂ ਯਾਰ। ਲੈ ਬਾਹਲੀ ਵੱਡੀ ਵਹਿੜ ਹੈ ਇਹ ਬਈ। ਕੀ ਰੇਟ?
ਇਹਦਾ ਵੀਰੇ 1.35।
1.35 ਹੈ।
ਹਾਂ ਬਈ, ਸਾਈਜ਼ ਚੈੱਕ ਕਰੋ ਇਹਦੀ, ਬਰੀਡ ਵਾਈਜ਼ ਦੇਖੋ।
ਠੀਕ ਹੈ, ਹਾਂ ਲੈ ਆ ਦੇਖਿਓ ਹਾਈਟ ਹੂਟ ਤੁਸੀਂ ਦੇਖ ਲਓ, ਬਾਕੀ ਭਲਾ ਪੁਲਾ ਜਮਾਂ ਐਨ ਤੁਸੀਂ ਚੈੱਕ ਕਰ ਲਓ ਵੀ ਸਖਤ ਲੇਵਾ ਆ ਗਿਆ ਪੂਰਾ ਫਿੱਟ।
ਐ ਪੂਰੀ ਵੀਰੇ।
ਅੱਛਾ, ਜਿਹੜੀ ਹੁਣ ਉਹ ਗਾਂ ਆ ਜਾ ਤੋਰ ਲਿਆ। ਇਹ ਗਾਂ ਦੱਸ ਕਿੰਨਵਾਂ ਸੂਆ?
ਇਹ ਦੂਜਾ ਸੂਆ ਸੂੰਦੀ ਆ ਬਾਈ।
ਦੂਜਾ ਸੂਆ ਸੂੰਦੀ ਹੈ। ਦਿਨ ਕਿੰਨੇ ਮਤਲਬ ਲੈ ਜੂ?
ਇਹ ਦਿਨ ਪਿਆ ਵੀ 10 12।
ਅੱਛਾ, 10 12 ਦਿਨ। ਲੈ ਵੱਡੀ ਦੇਖੋ ਕਿੱਡੀ ਵੀ ਗਾਂ ਯਾਰ।
ਹਾਂ ਬਾਈ,
ਗਾਵਾਂ ਦਾ ਅੱਜ ਤਾਂ ਰਿਕਾਰਡ ਤੋੜ ਗਾਵਾਂ ਹੀ ਹੈ ਮਿੱਤਰਾ।
ਵਜਨ ਵਜੂਦ ਦੇਖੋ,
ਹੈਂ ਲੈ ਵਜਨ ਵੁਜਨ ਲੇਵੇ ਲੂਵੇ ਵਾਲੇ ਪੱਖ ਤੋਂ ਦੇਖ ਤੂੰ।
ਲੰਬਾਈ ਦੇਖ ਬੱਚੀ।
ਹਾਂ, ਲੰਬਾਈ ਲੰਬੂਈ ਜਿਵੇਂ ਬਾਈ ਵੀ ਕਹੀ ਜਾਂਦਾ ਤੋਰਨ ਵਾਲਾ ਵੀ ਲੰਬਾਈ ਲੰਬੂਈ ਦੇਖੋ ਤੁਸੀਂ। ਆਪਾਂ ਦੂਰੋਂ ਕੈਮਰਾ ਲਾਉਣੇ ਹੁੰਦੇ ਆ ਵੀ ਹਾਂ ਤੁਹਾਨੂੰ ਹਾਈਟ ਦੀ ਤੇ ਜੱਜਮੈਂਟ ਆ ਜੇ ਦੇ।
ਬਰੀਡ ਵਾਈਜ਼ ਦੇਖੋ ਇਹਦੇ ਫੇਸ ਕੁਆਲਿਟੀ।
ਲੈ ਬੱਚਾ ਹੈ ਇਹ ਵੀ ਪੂਰਾ ਐਨ।
ਏਦਾਂ ਆਪਣੇ ਕੋਲ ਗਾਵਾਂ ਸਾਰੇ ਇੱਕ ਤੋਂ ਇੱਕ ਆ, ਚੜਦੀ ਚੜਦੀ।
ਹਾਂ ਲੈ ਆ ਦੇਖੀ, ਇਹੋ ਜਿਹੀਆਂ ਗਾਵਾਂ ਮਿੱਤਰੋ ਇੱਕ ਫਾਰਮ ਤੋਂ ਨਾ ਤੁਹਾਨੂੰ ਬਹੁਤ ਘੱਟ ਮਿਲਣਗੀਆਂ ਦੇਖਣ ਨੂੰ। ਐ ਚੋਟੀ ਦੇ ਵਪਾਰ ਵਾਲਾ ਕੰਮ ਹੈਗਾ, ਐ ਨਹੀਂ ਹੈਗਾ ਵੀ ਕਿਤੇ ਵੀ ਕਿਸੇ ਪਾਸੋਂ ਵਪਾਰ ਵਾਲੇ ਪਾਸੋਂ ਹੱਥ ਨਹੀਂ ਧਰਾਉਂਦੇ ਬੰਦੇ ਇਹ। ਮੈਂ ਤੁਹਾਨੂੰ ਦੱਸਾਂ, ਮੈਨੂੰ ਐ ਦੱਸ ਵੀਰੇ ਨਗੀਨਾ ਕਿੰਨੇ ਚ ਦੇਂਗਾ?
ਇਹ ਵੀਰੇ 140 ਦਾ।
1.40 ਦਾ।
ਹਾਂ, ਦੁੱਧ ਕੱਢੂਗੇ 35 ਕਿਲੋ।
ਠੀਕ ਹੈ।
ਕੱਚੀ ਹੈ ਹਜੇ 10 12 ਦਿਨਾਂ ਦੀ, ਐ ਪੂਰੇ ਹਾਂ ਭਰ ਕੇ।
ਹਾਂ, ਮਤਲਬ ਭਰ ਕੇ ਸੂਣਾ ਪੂਰਾ। ਠੀਕ ਆ। ਅੱਛਾ, ਜਿਵੇਂ ਆ ਗਈ ਤੇਰੀ ਬਹਿੜ,
ਇਹ ਵੀਰੇ ਦੂਜਾ ਸੂਆ ਸੂੰਦੀ ਆ।
ਕਿੰਨੇ ਕੁ ਦਿਨ ਬਾਕੀ ਇਹਦੇ?
ਇਹ ਵੀ ਲਊ ਹਫਤਾ।
ਹਫ਼ਤਾ। ਕਿੰਨੇ ਕੁ ਦੁੱਧ ਵਾਲੀ ਬਹਿੜ ਹੈ?
ਇਹ ਕੱਢੂ ਵੀਰੇ 25 26 ਕਿਲੋ।
ਅੱਛਾ, 25 26। ਤੇ ਇਹਦਾ ਰੇਟ ਕੀ ਰਹੂ ਕੁਲਦੀਪ?
ਇਹ 1.10 ਦੀ ਦੇ ਦਾਂਗੇ।
1,10,000 ਦੀ ਤੁਹਾਨੂੰ ਆਹ।
ਜੇ ਆਇਆ ਕੋਈ ਦੂਰੋਂ ਬੰਦਾ ਮਾਨ ਤਾਨ ਕਰਕੇ ਜ਼ਰੂਰ ਤੋਰਾਂਗੇ, ਕਿਸੇ ਨੂੰ ਨਾਰਾਜ਼ ਕਰਕੇ ਨਹੀਂ ਤੋਰਦੇ।
ਠੀਕ ਹੈ। ਲੈ ਆਹ ਦੇਖੋ, ਜਿਹੜਾ ਕੋਈ ਆ ਗਿਆ ਸੱਜਣ ਮਿੱਤਰ ਹਨਾ, ਉਹਨੂੰ ਨਾਰਾਜ਼ ਨਹੀਂ ਕਰਦੇ ਕਹਿੰਦੇ ਅਸੀਂ, ਤੇ ਜੇ ਕੋਈ ਆ ਗਿਆ ਉਹਨੂੰ ਦੇ ਕੇ ਹੀ ਤੋਰਾਂਗੇ ਵਹਿੜ।
ਵਧੀਆ ਹੱਸ ਕੇ ਜਾਵਾਂ।
ਠੀਕ ਹੈ ਯਾਰ, ਨਹੀਂ ਓਕੇ ਹੈ। ਅੱਛਾ, ਜਿਵੇਂ ਇੱਧਰਲੇ ਪਾਸੇ ਆ ਗਈਆਂ।
ਇਹ ਵੀਰੇ ਦੂਜਾ ਸੂਆ ਸੂੰਦੀ ਆ।
ਠੀਕ ਹੈ, ਕਿੰਨੇ ਕੁ ਰੇਟ ਵਾਲੀ ਇਹ ਵਹਿੜ?
ਇਹ 1.25 ਲੱਖ ਦੀ ਦੇ ਦਾਂਗੇ।
1.25 ਲੱਖ ਦੀ।
ਹਾਂ,
ਅੱਛਾ, ਲੈ ਕੱਢੀ ਕਰਾਂ ਬਾਹਰ ਇਹ। ਅੱਛਾ, ਮੈਨੂੰ ਨਾ ਐਂ ਜੇ ਲੱਗਿਆ ਜਿਵੇਂ ਅੰਦਰ ਜੇ ਖੜੀ ਵੀ ਬਰੀਡ ਕਰਨੀ। ਹੁਣ ਦੇਖ ਤੂੰ ਝੱਟ।
ਦੇਖ ਤੂੰ ਦੇਖ ਬਰੀਡ ਦੇਖ ਬੱਚੀ।
ਲੈ ਹਾਂ, ਲੈ ਹਾਂ,
ਵਜਨ ਵਜੂਦ ਦੇਖੋ ਤੁਸੀਂ, ਬਾਡੀ weight।
ਦੇਖ ਬੱਚੀ
ਲੈ ਤੋਰ ਤੂਰ ਦੇਖ ਮਿੱਤਰਾ। ਲੈ ਲੈ ਦੇਖ ਝੱਟ, ਲੈ ਜਾ ਬੰਨ ਦੇ।
ਦੀ ਐ ਬਰਫ ਵਰਗੀ।
ਬਰਫ਼ ਵਰਗੀ ਠੰਡੀ ਆ ਸੱਜਣ ਮਿੱਤਰ ਕਹਿੰਦਾ। ਦੇਖ ਲੇਵਾ ਵੀ ਬੜਾ ਸੋਹਣਾ ਤਿਆਰ ਕਰਨਾ ਹਜੇ ਤਾਂ।
ਹਜੇ 10 12 ਦਿਨ ਕੱਢਦੀ ਆ ਵੀਰੇ।
10-12 ਦਿਨ ਲੈ ਜਾਂਦੀ ਆ ਹਨਾ। ਠੀਕ ਆ। ਜਿਵੇਂ ਆ ਗਈ ਅਗਲੀ ਗਾਂ ਓਏ ਜਿਹੜੀ ਆਹ, ਇਹ ਦੂਜਾ ਸੂਆ ਸੂੰਦੀ ਹੈ।
ਇਹ ਵੀ ਵੀਰੇ ਦੂਜਾ ਸੂਆ ਸੂੰਦੀ ਆ।
ਤੇ ਮੈਨੂੰ ਐਂ ਦੱਸ ਵੀ ਕਿੰਨੇ ਕੁ ਦਿਨ ਕੱਢਦੀ ਹੈ, ਕਿੰਨੇ ਕੁ ਦੁੱਧ ਵਾਲੀ ਹੈ ਇਹ?
ਇਹ ਵੀ 25 26 ਕਿਲੋ ਦੁੱਧ ਵਾਲੀ ਹੈ। ਇਹ 10 12 ਦਿਨ ਕੱਢਦੀ ਆ।
ਹਾਂ, ਆਹ 10-12 ਦਿਨ ਕੱਢਦੀ ਹੈ। ਇਹ ਕੀ ਰੇਟ ਦੀ ਗਾਂ ਰਹੂ?
1.10 ਦੀ ਦੇ ਦਾਂਗੇ।
1.10 ਦੀ ਹੈ।
ਹਾਂ,
ਠੀਕ ਆ, ਠੰਡੀ ਠੁੰਡੀ ਫੁੱਲ ਆ।
ਠੰਡੀ ਠੁੰਡੀ ਬਹੁਤ ਆ ਬਾਈ। ਹਾਂ, ਚਾਹੇ 5 ਸਾਲ ਦਾ ਜਵਾਕ ਹੋਏ ਥੱਲੇ।
ਹਾਂ ਲੈ।
ਕੁਛ ਨਹੀਂ ਕਹਿੰਦੇ, ਪੂਰੀ ਵਧੀਆ।
ਅੱਛਾ, ਜਿਵੇਂ ਹੁਣ ਚੱਲ ਇਹ ਤਾਂ ਆਪਾਂ ਤੋਰ ਕੇ ਨਹੀਂ ਦਿਖਾਉਂਦੇ, ਜਿਵੇਂ ਅਗਲੀ ਗਾਂ ਆ ਗਈ ਵੀਡੀਓ ਲੰਮੀ ਹੋ ਜੂ।
ਹਾਂ
ਆਹ ਗਾਂ ਦੱਸ ਜਿਹੜੀ ਯਾਰ
ਇਹ ਵੀ ਵੀਰੇ ਦੂਜਾ ਸੂਆ ਸੂੰਦੀ ਆ।
ਦੂਜਾ ਸੂਆ ਸੂੰਦੀ, ਦਿਨ ਕਿੰਨੇ ਕੁ ਲੈ ਕੇ ਜਾਊਗੀ?
ਦਿਨ ਲਊ ਵੀਰੇ 15 16।
ਅੱਛਾ, ਲਿਆ ਕਰਾਂ ਖਿੱਚ ਲਾ ਕਰਾਂ ਬਾਹਰ ਨੂੰ ਸੱਜਣਾ। ਇਹ ਦੂਜਾ ਸੂਆ ਸੂੰਦੀ ਵਹਿੜ ਤੁਹਾਨੂੰ ਦਿਖਾਉਣ ਲੱਗਿਆ ਮਿੱਤਰੋ। ਵੱਡੀ ਵੱਡੀ ਵਾਲੀ ਆ ਮਿੱਤਰਾ ਓਏ, ਪਤਾ ਹੀ ਨਹੀਂ ਉਧਰ ਕਿੱਧਰ ਲੁਕੋ ਕੇ ਜੇ ਖੜ ਜਾਣੇ ਹੋ। ਹੈਂ ਹੈਂ ਲੈ
ਪੂਛ ਦੇਖ ਬੱਚੀ ਦਾ ਹੈ, ਕੋਟ ਦੇਖ ਕਿੱਡੀ।
ਹਾਈਟ ਦੇਖੋ, ਫੇਸ ਕੁਆਲਿਟੀ ਦੇਖੋ ਇਹਦੀ, ਲੈਂਥ।
ਲੈ ਲੈ ਮਿੱਤਰੋ, ਵੱਡੀ ਵਾਲੀ ਆ ਵਹਿੜ ਓਏ, ਦੇਖ ਝੱਟ।
ਦੇਖੋ ਵੇ, ਕਿੰਨੇ ਕੁ ਦੁੱਧ ਵਾਲੀ ਗਾਂ ਰਹੂ ਇਹ?
ਇਹ ਕੱਢੂ ਵੀਰੇ 35-36 ਕਿਲੋ।
35-36 ਕਿਲੋ ਵਾਲੀ ਗਾਂ ਤੁਹਾਨੂੰ ਦਿਖਾਉਣੇ ਆ ਮਿੱਤਰੋ। ਤੇ ਰੇਟ 'ਚ ਆਪਾਂ ਇਹ ਦੇਵਾਂਗੇ ਕਿੰਨੇ ਦੀ?
1.35 ਦੀ ਵੀਰੇ।
ਅੱਛਾ, 35 ਕਿਲੋ ਵਾਲੀ 1,35,000 ਚ ਹੀ ਦੇਵਾਂਗੇ, ਹੈਂ?
ਹਾਂ ਬਈ।
ਨਹੀਂ ਯਾਰ, ਇਹਦਾ ਇੱਧਰ ਜੇ ਪਤਾ ਨਹੀਂ, ਹਜੇ ਤਾਂ ਬਾਹਲੇ ਦਿਨ ਕੱਢਦੀ ਐ, ਹੈਂ?
ਹਾਏ ਬਣੂ ਬਣੂ ਬਹੁਤ ਇਹ ਕੱਚੀ ਹੈ। ਹਾਂ, ਠੰਡੀ ਇਹ ਵੀ ਬਹੁਤ ਹੈ ਪੂਰਾ, ਠੰਡੀ ਬਹੁਤ ਹੈ ਵੀ।
ਹਜੇ ਤਾਂ ਘੱਟੋ ਘੱਟ ਲੈ ਜੂ, ਮੈਨੂੰ ਐਂ ਲੱਗਦਾ 15 ਦਿਨ ਦਾ ਖੁੱਲੇ, ਹਨਾ?
15 ਦਿਨ। ਹਾਂ,
15 ਦਿਨ ਆਰਾਮ ਨਾਲ ਲੈ ਜੂ ਬਈ।
ਹਾਂ, ਲੈ ਗੱਲ ਬੱਕੀ ਐ।
ਇਹਦੇ ਮਿਲਕ ਵੇਨ ਦੇਖੋ ਇੱਧਰ।
ਥਣ ਥਣ ਚੈੱਕ ਕਰ ਬੱਚੀ ਦਾ ਕਿਹੋ ਜਿਹਾ।
ਹਾਂ
ਅੱਛਾ, ਜਿਵੇਂ ਅਗਲੀ ਗਾਂ ਆ ਗਈ ਇੱਧਰ, ਕੱਢ ਲੈ ਬਾਹਰ, ਕੱਢ ਲੈ ਯਾਰ। ਉਹ ਯਾਰ ਇਹਦਾ ਨਸਲ ਬਰੀਡ ਹੀ ਬਾਹਲੀ ਘੈਂਟ ਆ ਓਏ। ਦੂਜਾ ਸੂਆ ਹੈਂ?
ਹਾਂ ਵੀਰੇ। ਹਾਂ ਬਈ, ਦੂਜਾ ਸੂਆ।
ਲੈ ਦੇਖ ਲਓ ਮਿੱਤਰੋ ਓਏ, ਇਹ ਆ ਤੁਸੀਂ ਦੇਖ ਲਓ ਹੁਣ ਦੂਜਾ ਸੂ।
ਬਰੂਡ ਦੇਖ ਬੱਚੀ ਦੀ ਬਈ, ਨਸਲ ਦੇਖ।
ਦੇਖ ਝੱਟ ਪਿੰਕ ਨੋਜ ਲੈ, ਇਹ ਦੇਖ ਪਿੰਕ ਥਣ ਆ ਗਏ ਹਨਾ।
ਪਿੰਕ ਥਣ ਇਹਦੇ ਜਮਾ।
ਦੇਖ ਝੱਟ ਇਹ ਉਰੇ ਲਿਆ ਇੱਧਰ ਨੂੰ ਕਰਾਂ। ਇਹ ਆਪਾਂ ਦੇਵਾਂਗੇ ਕਿੰਨੇ ਦੀ ਤੇ ਕਿੰਨਾ ਦੁੱਧ ਪਾ ਦੂ?
ਇਹ ਇੱਕ 20 ਦੀ ਦੇ ਦਾਂਗੇ। ਇਹ ਦੇਊ ਵੀਰੇ 30 ਕਿਲੋ।
30 ਕਿਲੋ। ਤੇ ਕਿੰਨੇ ਚ ਦੇਵਾਂਗੇ ਇਹ?
ਹਾਂ ਬਈ, ਇਹ ਇੱਕ 20 ਚ ਬਈ।
ਇੱਕ 20 ਚ ਹੈ।
ਹਾਂ ਬਈ।
ਠੀਕ ਆ, ਮਾਨਤਾਨ ਹੋ ਜਾਊਗਾ,
ਹਾਂ, ਮਾਨਤਾਨ ਹੋ ਜੂ, ਕੱਚੀ ਕੱਚੀ ਆ ਜੇ, 10 12 ਦਿਨ ਲੱਗੂ।
ਹਜੇ ਤਾਂ ਕੱਚੀ ਹੈ ਯਾਰ। ਠੀਕ ਆ, ਇਹ ਇੱਕ ਮਿੰਟ ਲੈ ਜਾ ਕਰਾਂ, ਮੈਂ ਇਹਦੀ ਫੋਟੋਆਂ ਕਰ ਲਗਾ ਮੈਂ। ਠੀਕ ਹੈ, ਇੱਧਰ ਹੋਰ ਹੈ ਕੁਲਦੀਪ ਕੋਈ?
ਹੈਗੇ ਨੇ ਜੀ ਵੀਰੇ, ਇੱਧਰ ਵੀ ਤਿੰਨ ਚਾਰ ਖੜੇ ਨੇ।
ਚੱਲ ਫਿਰ ਕਰਾਂ, ਉਧਰ ਹੀ ਚੱਲ। ਅੱਛਾ, ਜਿਵੇਂ ਆਹ ਬੈਠ ਤੇਰੀ,
ਇਹ ਵੀਰੇ ਦੂਜਾ ਸੂਆ ਸੂੰਦੀ ਆ।
ਇਹ ਦੂਜਾ, ਠੀਕ ਹੈ।
ਹਾਂ ਬਈ।
ਤੇ ਦੁੱਧ ਵਾਲਾ ਪੱਖੇ ਦਾ ਕਿੰਨਾ ਕੁ ਰਹੂਗਾ?
ਇਹ ਕੱਢੂ ਵੀਰੇ 27 28 ਕਿਲੋ, 25 ਕਿਲੋ ਮੰਨ, 25 ਕਿਲੋ ਵਾਂਗੂ ਮੰਨ ਕੇ ਲੈ ਜਾ ਅਗਲਾ।
27 25। ਠੀਕ ਹੈ, ਤੇ ਕਿੰਨੇ ਚ ਰੇਟ ਚ ਦੇਵਾਂਗੇ ਆਪਾਂ ਇਹ?
ਹਾਂ, ਇਹ ਲੱਖ ਦੀ ਦੇ ਦਾਂ ਵੀਰੇ।
ਅੱਛਾ, ਲੱਖ ਦੀ।
ਹਾਂ ਵੀਰੇ, ਇਹ ਮਾਨਤਾਨ ਜ਼ਰੂਰ ਹੋ ਜੂਗਾ।
ਠੀਕ ਆ, ਤੇ ਅੱਗੇ ਜਿਵੇਂ ਆ ਗਈ। ਅੱਛਾ, ਮਾਨਤਾਨ ਹੋ।
ਹਾਂ, ਹਰੇਕ ਗਾਂ ਚੋਂ ਕੋਈ ਮਰਜ਼ੀ ਲਵੇ ਅੱਗ ਗਾਂ, ਹਰੇਕ ਗਾਂ ਚੋਂ ਮਾਨਤਾਨ ਕਰਕੇ ਦਿਓ।
ਠੀਕ ਹੈ, ਠੀਕ ਹੈ। ਅੱਛਾ, ਜਿਵੇਂ ਅਗਲੀ ਗਾਂ ਆ ਗਈ ਆਹ, ਇਹ ਦੂਜਾ ਸੂਆ ਕਿੰਨੇ ਚ ਦੇਵਾਂਗੇ ਆਪਾਂ?
ਇਹ ਵੀ ਵੀਰੇ ਦੂਜਾ ਸੂਆ ਸੂੰਦੀ ਆ। ਇਹ ਦੇ ਦਾਂਗੇ 90,000 ਚ।
ਤੇ ਦੁੱਧ ਕਿੰਨਾ ਕੁ ਪਾਊਗੀ ਇਹ? 90,000, 20 ਕੇ 22 ਕਿਲੋ ਹੈ।
ਦੁੱਧ ਇਹ ਦੇਊ ਵੀਰੇ 20 22 ਕਿਲੋ। ਹਾਂ,
ਠੀਕ ਆ, ਅੱਗੇ ਜਿਹੜੀ ਆ ਗਈ,
ਇਹ ਵੀਰੇ ਦੂਜਾ ਸੂਆ ਸੂੰਦੀ ਆ।
ਦੂਜਾ ਸੂਆ ਸੂੰਦੀ ਆ।
ਹਾਂ, ਦੁੱਧ ਕੱਢੂ 17 18 ਕਿਲੋ।
ਠੀਕ ਹੈ, 17-18 ਕਿਲੋ ਵਾਲੀ ਕਿੰਨੇ ਚ ਦੇਵਾਂਗੇ ਆਪਾਂ?
ਇਹ 65,000 ਦੀ ਦੇ ਦਾਂਗੇ।
65,000 ਦੀ।
ਹਾਂ ਵੀਰੇ,
ਠੀਕ ਹੈ। ਲੋ ਵੀ ਮਿੱਤਰੋ, ਤੁਹਾਨੂੰ ਆਪਾਂ ਨਾ ਜਾਇਜ਼ ਰੇਟ ਵਾਲੀ ਤੁਹਾਨੂੰ ਗਾਂ ਦਿਖਾਉਣ ਲੱਗਿਆ ਮੈਂ। ਇੱਕ ਵਾਰ ਤੁਸੀਂ ਚੈੱਕ ਕਰ ਲਓ ਨਸਲ ਬਰੀਡ, ਕੱਲੇ ਨਿਸ਼ਾਨ ਜੇ ਆ ਥੱਲੋਂ।
ਉਹ ਪੁਰਾਣੇ ਆ ਵੀਰੇ, ਉਹਦਾ ਕੋਈ ਚੱਕਰ ਨਹੀਂ।
ਇਹ ਆ ਦੇਖੋ ਲੇਵਲ ਲੂਵਲ ਪੱਖ ਤੋਂ ਇਹ ਹਫਤਾ ਕੁ ਲੈਂਦੀ ਆ।
ਹਫ਼ਤਾ ਕੁ ਲੈਂਦੀ ਆ ਵੀਰੇ। ਹਾਂ,
ਕਿੰਨੇ ਚ ਟਾਟਾ ਵਾਟਾ ਕਿੰਨੇ ਚ ਦੇਣੀ ਆਪਾਂ ਇਹ?
65,000 ਦੀ ਵੀਰੇ,
ਟਾਟਾ ਵਾਟਾ ਜਮਾ ਫਿਕਸ
65 ਦੀ ਦੇ ਦਾਂਗੇ।
ਮਾਨਤਾ ਨੂੰ
ਮਾਨਤਾਨ ਹੋ ਜੀ, 62 ਦੀ ਦੇ ਚੱਲ ਬਾਲਾ ਤੁਸੀਂ ਕਹਿੰਦੇ, ਤੁਹਾਡੀ ਵੀਡੀਓ ਦੇਖ ਕੇ ਆਪਾਂ 62,000 ਦੀ ਦੇ ਦਾਂਗੇ।
62,000 ਦੀ।
ਹਾਂ ਵੀਰੇ।
ਠੀਕ ਹੈ,
ਠੰਡੀ ਠੰਡੀ ਵੀ ਦੇਖ ਬਈ ਇਧਰ,
ਹਾਂ ਬਾਈ ਕਹਿਣਗੇ ਉੱਚੇ ਰੇਟ ਵਾਲੇ ਗਾਈਆਂ ਦਿਖਾਤੀ, ਆਪਾਂ ਘੱਟ ਰੇਟ ਵਾਲੇ ਵੀ ਦਿਖਾਤੀ।
ਲੈ
ਹਾਂ,
ਠੀਕ ਹੈ ਗੱਲ, ਲੈ ਜਾ ਕਰ।
ਠੰਡੀ ਵੀ ਹੈ ਦੇਖ।
ਇਹ ਆ ਲਓ ਮਿੱਤਰੋ, ਤੁਹਾਨੂੰ ਨਾ ਦੁੱਧ ਦੇ ਦੂ 17-18 ਕਿਲੋ।
ਕਿਵੇਂ ਮਰਜ਼ੀ ਬਾਈ, ਕੁਛ ਨਹੀਂ ਕਹਿੰਦੇ। ਹਾਂ,
ਤੇ ਰੇਟ ਜਿਹੜਾ ਇਹਦਾ ਗਾਂ ਦਾ ਰਹੂਗਾ 62,000 ਰੁਪਿਆ। 62,000 ਤੁਸੀਂ ਆਹ ਗਾਂ ਲਿਜਾ ਸਕਦੇ ਹੋ। ਦੇਖ ਲਓ ਤੁਸੀਂ, ਹਜੇ ਲੇਵਾ ਹਜੇ ਇਹਨੇ ਹੋਰ ਭਰਨਾ ਗਾ। ਠੀਕ ਹੈ। ਅੱਛਾ, ਇੱਧਰ ਤਾਂ ਹੋਰ ਹੈ ਨਹੀਂ ਕੋਈ?
ਨਹੀਂ ਇੱਧਰ ਨਹੀਂ ਹੈਗੇ, ਉੱਧਰ ਖੜੇ ਨੇ ਪੰਜ ਚਾਰ ਗਾਵਾਂ ਹੋਰ।
ਆ ਜਾ ਕਰ, ਇੱਧਰ ਆ ਜਾ। ਅੱਛਾ ਕੁਲਦੀਪ, ਜਿਵੇਂ ਇੱਧਰਲੇ ਪਾਸੇ ਵਾਲੀਆਂ ਗਾਵਾਂ ਆ ਗਈਆਂ ਜਿਹੜੀਆਂ, ਜਿਹੜੀ ਆ ਸਿੰਗਾਂ ਵਾਲੀ ਗਾਂ ਆ ਗਈ ਬਈ, ਇਹ ਗਾਂ ਕਿੰਨਵਾਂ ਸੂਆ ਸੂੰਦੀ ਹੈ?
ਹਾਂ ਬਈ। ਹਾਂ ਬਈ, ਦੂਜਾ ਸੂਆ ਬਈ।
ਦੂਜਾ ਸੂਆ। ਤੇ ਕਿੰਨੇ ਕੁ ਰੇਟ ਵਾਲੀ ਤੇ ਕਿੰਨੇ ਕੁ ਦੁੱਧ ਪਾਊਗੀ?
ਇਹ ਦੁੱਧ ਦਊ 20 ਕਿਲੋ ਵੀਰੇ।
ਅੱਛਾ,
ਤੇ ਰੇਟ ਹੈਗਾ 70,000 ਰੁਪਏ ਦਾ। ਹਾਂ ਬਈ, ਕੱਲੇ ਸਿੰਗ ਸਿੰਗ ਹੀ ਲਾ ਲਓ ਇਹਦੇ, ਬਰੀਡ ਵਾਈਜ਼ ਜਮਾਂ ਫੁੱਲ ਬਰੀਡ।
70,000 ਰੁਪਇਆ। ਠੀਕ ਆ। ਆ 70। ਹਾਂ, ਠੀਕ ਹੈ। ਤੇ ਜਿਹੜੀ ਆ ਦੂਜੇ ਨੰਬਰ ਵਾਲੀ?
ਇਹ ਵੀਰੇ ਪਹਿਲਾ ਸੂਆ ਸੂੰਦੀ ਆ।
ਪਹਿਲਾ ਸੂਆ ਸੂੰਦੀ ਆ, 10 ਦਿਨ ਕੱਢਦੇ ਆ, ਕੀ ਰੇਟ ਦੀ ਗਾਂ ਰਹੂ?
ਇਹ ਵੀ 10 ਦਿਨ ਕੱਢਦੀ ਆ। ਇਹ 65,000 ਦੀ ਵੀਰੇ।
ਅੱਛਾ, ਆ 65,000 ਰੁਪਏ।
ਕੱਲੇ ਸਿੰਗ ਸਿੰਗ ਹੀ ਇਹਨਾਂ ਦੇ, ਬਰੀਡ ਬਰੂਡ ਫੁੱਲ।
ਠੀਕ ਹੈ, ਠੀਕ ਆ, 65,000 ਦੀ ਹੈ।
ਹਾਂ ਵੀਰੇ,
ਲੈ ਆਹ ਗਾਂ ਵੀ ਮਿੱਤਰੋ ਤੁਹਾਨੂੰ ਨਾ ਜਿਹੜੀ ਆਹ ਮਿਲੂਗੀ 65,000 ਰੁਪਏ ਦੀ, ਆਹ ਵੱਛੀ ਪਹਿਲੇ ਸੂਏ ਸੂਣ ਵਾਲੀ। ਅੱਛਾ, ਜਿਵੇਂ ਆਹ ਆ ਗਈ,
ਇਹ ਵੀਰੇ ਪਹਿਲਣ ਆ।
ਇਹ ਵੀ ਪਹਿਲਣ ਆ ਗਈ।
ਹਾਂ ਵੀਰੇ, ਇਹ ਥੋੜੀ ਫਿੱਕੀ ਜਿਹੀ ਜ਼ਰੂਰ ਹੈ।
ਠੀਕ ਆ। ਕਿੰਨੇ ਕਿੰਨੇ ਕੁ ਦੁੱਧ ਵਾਲੀ ਹੈ ਤੇ ਕੀ ਰੇਟ ਰਹੂ ਇਹਦਾ?
ਇਹ ਦਊ ਵੀਰੇ 15-16 ਕਿਲੋ।
15-16 ਕਿਲੋ ਦੁੱਧ ਦੇ ਦੂਗੀ ਤੇ ਰੇਟ ਇਹਦਾ ਕੀ ਰਹੂ?
ਹਾਂ, ਇਹ 62,000 ਦੀ ਦਾ।
62,000 ਦੀ ਹੈ।
ਬਰੀਡ ਬਰੂਡ ਫੁੱਲ, ਪਹਿਲੇ ਸੂਏ ਸੂੰਦੀ ਆ।
ਠੀਕ ਆ, 62,000 ਰੁਪਏ ਦੀ ਮਿੱਤਰੋ ਤੁਹਾਨੂੰ ਆਹ ਵਹਿੜ। ਕੱਦ ਕਾਠ ਵੀ ਜਮਾ ਐਨ ਪੂਰਾ ਚੰਗਾ ਹੈਗਾ ਤੇ ਲੇਵਾ ਜਮਾ ਰੱਖੂਗੀ ਫਿਕਸ। ਰੇਟ ਜਿਹੜਾ ਇਹਦਾ 62,000 ਰੁਪਈਆ। ਲੈ ਕਰਾਂ ਆ ਜਾ। ਅੱਛਾ, ਜਿਵੇਂ ਇੱਕ ਆਹ ਛੋਟੀ ਜਿਹੀ ਆਹ ਆ ਗਈ,
ਇਹ ਵੀ ਵੀਰੇ ਦੂਜਾ ਸੂਆ ਸੂੰਦੀ ਆ, ਹਫ਼ਤਾ ਕੁ ਲੈਂਦੀ ਆ।
ਦੂਜਾ ਸੂਆ ਹਫਤਾ ਲੈ ਜੂ, ਤੇ ਕੀ ਰੇਟ ਰਹੂ ਇਹਦਾ?
ਹਾਂ ਵੀਰੇ, ਇਹ 52,000 ਦੀ ਦੇ ਦਾਂਗੇ।
ਠੀਕ ਆ, ਇਹ ਕਿੰਨੇ ਦੀ?
52 ਦੀ। ਹਾਂ ਵੀਰੇ,
52,000 ਦੀ। ਓਕੇ। ਆਹਾ
ਇਹ ਵੀਰੇ ਸੇਲ ਹੋ ਗਈ।
ਇਹ ਸੇਲ ਹੋ ਗਈ।
ਹਾਂ ਵੀਰੇ, ਇਹ ਬਾਈ ਨੇ ਦੋ ਟਾਈਮ ਚੋ ਕੇ ਲਈ ਆਪਣੇ।
ਠੀਕ ਹੈ। ਤੇ ਇੱਕ ਅਗਲੀ ਗਾਂ ਇੱਧਰਲੇ ਪਾਸੇ ਵਾਲੀ ਆ ਗਈ ਜਿਵੇਂ ਇਹ ਆਹਾ।
ਹਾਂ ਵੀਰੇ, ਭਲੂਣ ਸੂਈ ਹੋਈ ਹੈ ਵੱਛੀ।
ਅੱਛਾ, ਪਹਿਲੇ ਸੂਏ ਸੂਈ ਹੋਈ ਹੈ।
ਹਾਂ ਵੀਰੇ,
ਕਿੰਨੇ ਮਤਲਬ ਕਿੱਦੇ ਸੂਈ ਇਹ?
ਇਹ ਕੱਲ ਸੂਈ ਹੋਈ ਹੈ ਬਈ।
ਖੋਲੀ ਨੂੰ ਕੱਲ ਦੀ ਸੂਈ ਆ।
ਹਾਂ ਬਈ,
ਓਕੇ, ਮਗਰ ਬੱਚਾ ਕਿ ਵੱਛੀ?
ਵੱਛੀ ਬਈ ਆ ਬੈਠੀ ਇੱਧਰ, ਆਹ ਵੱਛੀ।
ਕਿਹੜੀ ਬੱਚੀ ਹੈ? ਇਹ ਆਹਾ ਵੱਛੀ। ਲੈ ਵੱਛੀ ਬੜੀ ਘੈਂਟ ਹੈ, ਹਨਾ, ਪਿੰਕ ਨੋਜ਼ ਵਾਲੀ ਵੱਛੀ ਹੈ ਮਿੱਤਰੋ ਇਹਦੇ ਮਗਰ।
ਹਾਂ ਵੀਰੇ,
ਤੇ ਪਹਿਲਾ ਸੂਆ ਸੂਈ ਹੋਈ ਆਪਾਂ ਤੁਹਾਨੂੰ ਦਿਖਾਉਣੇ ਹੈਗੇ। ਇੱਧਰ ਲੈ ਜਾ ਲੰਮੀ। ਕਿੰਨੇ ਰੁਪਈਏ ਕੀ ਰੇਟ ਰਹੂ ਇਹਦਾ?
ਇਹ 82,000 ਰੁਪਏ ਦਾ।
ਇਹ ਆਹ ਦੇਖੋ ਮਿੱਤਰੋ, ਤੁਹਾਨੂੰ ਜਿਹੜੀ ਹੈਗੀ ਨਾ ਤਾਜੀ ਸੂਈ ਮਗਰ ਵੱਛੀ ਹੈ, ਰੇਟ ਵੀ ਜਿਹੜਾ ਹੈਗਾ 82,000 ਰੁਪਈਆ, ਮਾਣ ਤਾਣ ਮੌਕੇ ਤੇ ਹੋ ਜਾਊਗਾ। ਆ ਜਾ ਕਰ ਲਿਆ।
ਇਹਦੀ ਬੌਲੀ ਸਟਾਰਟਿੰਗ ਵੀਰੇ 12 ਕਿਲੋ ਤਾਂ ਇਸ ਟਾਈਮ।
ਠੀਕ ਆ, 12 ਕਿਲੋ ਤੋਂ ਸਟਾਰਟਿੰਗ ਹੈ।
ਹਾਂ,
ਓਕੇ, ਤੇ ਮੱਝਾਂ ਕਿਹੜੀਆਂ ਸੀ ਦੋ ਬਈ?
ਆਹ ਵੀਰੇ ਇੱਕ ਤਾਂ।
ਅੱਛਾ, ਇੱਕ ਇਹ ਮੱਝ।
ਹਾਂ ਬਈ,
ਠੀਕ ਹੈ, ਇਹ ਕਿਵੇਂ ਆ?
ਇਹ ਦੂਜਾ ਸੂਆ ਸੂਈ ਹੋਈ ਹੈ ਬਈ।
ਦੂਜਾ ਸੂਆ ਸੂਈ ਹੋਈ ਹੈ। ਤੇ ਦਿਨ ਕਿੰਨੇ ਬਾਕੀ, ਮਤਲਬ ਉਹ ਹੋਇਆ ਇਹਦੇ ਸੂਈ ਨੂੰ ਕਿੰਨੇ ਦਿਨ ਹੋ ਗਏ?
ਹਾਂ ਬਈ, ਇਹਨੂੰ ਹੋ ਗਏ ਬਈ 2 ਦਿਨ, 3 ਦਿਨ ਹੋ ਗਏ ਅੱਜ।
3 ਦਿਨ ਹੋ ਗਏ।
ਹਾਂ ਬਈ,
ਠੀਕ ਆ। ਬੱਚਾ ਇਹਦਾ ਕਿਹੜਾ ਹੈਗਾ?
ਬੱਚੇ ਦਾ ਆ ਸੀਗਾ, ਆਹ ਖੜਾ ਵੀਰੇ ਸੀ।
ਠੀਕ ਆ, ਉਹ ਸੇ ਬੱਚਾ ਹੈ।
ਹਾਂ ਬਈ,
ਓਕੇ, ਤੇ ਕਿੰਨੇ ਕੁ ਦੁੱਧ ਵਾਲੀ ਬਈ ਇਹ?
ਇਹ ਦਊ ਬਈ 14-15 ਕਿਲੋ ਦਾ।
14-15 ਕਿਲੋ।
ਹਾਂ, ਹੁਣ 10 ਕਿਲੋ ਤਿਆਰ ਆ ਜਮਾਂ।
ਅੱਛਾ, 10 ਕਿਲੋ ਤੇ ਖੋਲੀ ਇਹਨੂੰ। ਰੇਟ ਇਹਦਾ ਜਿਹੜਾ ਹੈਗਾ ਮੱਝ ਦਾ?
ਇਹਦਾ ਜਮਾ ਹਾਂ ਨਾ ਵੀਰੇ 1.15।
1.15। ਠੀਕ ਆ, ਤੋਰ ਦੇ ਕਰਨ ਲੰਮੀ।
ਹਾਂ,
ਇਹ ਆਹ ਦੇਖੋ ਮਿੱਤਰੋ, 12 ਤੋਂ 1 ਵਜੇ ਤੱਕ ਦੀ ਵੀਡੀਓ ਆਪਾਂ ਬਣਾਉਨੇ ਆ ਤੇ ਕੱਦ ਕਾਠ ਜਿਹੜਾ ਹੈਗਾ ਚੰਗਾ। 1,15,000 ਇਹਦਾ ਰੇਟ ਆ। ਠੀਕ ਆ। ਹਜੇ ਦੂਜੀ ਕਿਹੜੀ ਆ ਹੋਰ?
ਇੱਕ ਇੱਕ ਨੰਬਰ ਤੇ ਖੜੀ। ਇਹ ਦੋ ਆਪਣੇ ਘਰ ਵਾਲੇ ਵੀਰੇ, ਹਰੇਕ ਵੀਡੀਓ ਚ ਆਉਂਦੇ ਹੁੰਦੇ।
ਇੱਕ ਨੰਬਰ। ਅੱਛਾ, ਇਹਦਾ ਘਰ ਵਾਲੀਆਂ ਹੀ ਆ ਗਈਆਂ।
ਹਾਂ ਵੀਰੇ,
ਤੇ ਜਿਹੜੀਆਂ ਆਹ ਮੱਝ ਆ ਗਈ ਜਿਵੇਂ ਪਹਿਲੇ ਨੰਬਰ ਵਾਲੀ, ਇਹ ਕਿਵੇਂ ਕੁਛ ਆ?
ਹਾਂ ਵੀਰੇ, ਇਹ ਦੂਜਾ ਸੂਆ ਸੂਈ ਹੋਈ ਹੈ,
ਦੂਜਾ ਸੂਆ ਸੂਈ ਹੋਈ ਤੇ ਮਗਰ ਬੱਚਾ ਕੱਟਾ।
ਮਗਰ ਕੱਟਾ ਇਹਦੇ ਮਗਰ।
ਠੀਕ ਹੈ। ਕਿੰਨੇ ਕੁ ਦੁੱਧ ਵਾਲੀ ਇਹ?
ਇਹ ਜ਼ਰੂਰ 15 ਕਿਲੋ ਬਈ।
15 ਕਿਲੋ।
ਹਾਂ ਬਈ,
ਕੀ ਰੇਟ ਰਹੂ ਇਹਦਾ?
ਇਹਦਾ ਵੀਰੇ 1,32,000 ਰੁਪਏ।
1 ਲੱਖ 32,000।
32,000 ਰੁਪਏ। ਹਾਂ।
ਠੀਕ ਆ, ਲੈ ਖੋਲੀ ਇਹਨੂੰ ਮਾੜਾ ਜੀ। ਆ ਆਪਾਂ ਤੁਹਾਨੂੰ ਜਿਹੜੀ ਹੈਗੀ ਆ ਮੱਝ ਤੋਰ ਕੇ ਦਿਖਾਉਣ ਲੱਗੇ ਆ, ਨਿਗਾਹ ਮਾਰ ਲਓ। 1,32,000 ਰੁਪਿਆ ਰੇਟ ਇਹਦਾ। ਸਿੰਘ ਦਾ ਕੁੰਡਾ। ਲੈ ਜਾ। ਅੱਛਾ ਕੁਲਦੀਪ, ਜੇ ਹੁਣ ਲਾਸਟ ਤੇ ਗੱਲ ਕਰੀਏ ਆਪਾਂ, ਗਾਵਾਂ ਵੀ ਦਿਖਾਤੀਆਂ ਹਨਾ, ਤੇ ਇੱਧਰ ਹੋ ਸਾਹਮਣੇ, ਨੰਬਰ ਬੋਲ ਜਿਹੜਾ।
ਹਾਂ ਵੀਰੇ। ਹਾਂ ਬਈ। ਮੇਰਾ ਨੰਬਰ ਹੈਗਾ ਵੀ 97057462।
ਠੀਕ ਆ,
ਇੱਕ ਨੰਬਰ ਹੋਰ ਆ 9464980539।
ਠੀਕ ਆ।
ਹਾਂ।
ਇਹ ਰੰਮੀ ਦਾ ਤੇ ਦੂਜੇ ਬਾਈ ਦਾ ਆ ਗਿਆ।
ਹਾਂ ਬਈ।
ਠੀਕ ਆ, ਤੇ ਚਲੋ ਬਹੁਤ ਬਹੁਤ ਧੰਨਵਾਦ ਤੇਰੇ। ਲਓ ਵੀ ਮਿੱਤਰੋ, ਜੇ ਤੁਹਾਨੂੰ ਆਪਾਂ ਗੱਲ ਕਰੀਏ ਇਹਨਾਂ ਗਾਵਾਂ ਦੀ ਹਨਾ, ਗਾਵਾਂ ਇੱਕ ਤੋਂ ਵੱਧ ਕੇ ਇੱਕ ਹੈ।
ਹਾਂ।
ਜੇ ਕਿਸੇ ਨੂੰ ਪਸੰਦ ਆਉਂਦੀਆਂ ਹਨਾ, ਆਇਓ ਬਾਈ ਦੇ ਫਾਰਮ ਤੇ ਤਸੱਲੀ ਕਰਕੇ ਲੈ ਜਾਓ। ਇੱਕ ਗੱਲ ਹੋਰ ਦੱਸ ਦੇਣਾ ਮੈਂ ਵੀ ਸ਼ਨੀਵਾਰ ਤੋਂ ਬਾਅਦ ਐਤਵਾਰ ਆਉਂਦਾ ਜਦੋਂ ਨਾ, ਇਹ ਗਾਵਾਂ ਮੰਡੀਆਂ 'ਤੇ ਵੀ ਚਲੀਆਂ ਜਾਂਦੀਆਂ, ਫਿਰ ਸੋਮਵਾਰ ਤੋਂ ਜਿਹੜੀ ਹੈਗੀ ਸਟਾਰਟ ਹੋ ਜਾਂਦੀ ਹੈ ਵਿਕਰੀ। ਫੇਰ ਆਪਦਾ ਉਹੋ ਜਿਹਾ ਮਾੜਾ ਜਿਹਾ ਦਿਨ ਦਾ ਧਿਆਨ ਰੱਖ ਲਿਓ ਵੀ ਐਤਵਾਰ ਨੂੰ ਨਾ ਕਈ ਵਾਰੀ ਕੋਈ ਬੰਦਾ ਆਵੇ ਇੱਥੇ, ਐਤਵਾਰ ਨੂੰ ਕੋਈ ਗਾਂ ਨਹੀਂ ਮਿਲਣੀ ਇੱਥੇ, ਸਿਰਫ ਤੁਹਾਨੂੰ ਇਕੱਲੀ ਖੁਰਲੀ ਮਿਲੂਗੀ। ਤੇ ਖੁਰਨੀ ਦੇ ਜਿਹੜੇ ਘਰ ਦੇ ਪਸ਼ੂ ਰੱਖੇ ਹੋਏ ਆ ਤਾਂ ਉਹ ਮਿਲਣਗੇ, ਤੇ ਜਾਂ ਕੋਈ ਮੰਡੀ 'ਤੇ ਨਹੀਂ ਪਾਉਣਾ ਪਸ਼ੂ ਉਹ ਮਿਲੂਗਾ। ਇਹਨਾਂ ਕੁ ਨੋਟ ਕਰ ਲਿਓ।
ਬਸ ਸੋਮਵਾਰ ਨੂੰ ਕੋਲ ਆਪਣੇ ਤੋਂ ਵੀਰੇ 8-9 ਗਾਵਾਂ ਆ ਹੀ ਜਾਂਦੀਆਂ ਨੇ ਸੋਮਵਾਰ ਨੂੰ।
ਠੀਕ ਹੈ ਗੱਲ, ਸੋਮਵਾਰ ਤੋਂ।
ਹਾਂ ਬਾਈ।
ਠੀਕ ਹੈ, ਤੇ ਲਓ ਵੀ ਦੱਸਿਓ ਜ਼ਰੂਰ ਹਨਾ ਕਿਵੇਂ ਲੱਗਿਆ ਕੰਮ ਬਾਈ ਦਾ। ਬਾਕੀ ਕਮੈਂਟ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਸਾਰੇ ਭਰਾਵਾਂ ਦਾ।